ਚਲੋ ਫਿਰ ਅਸੀਂ ਵਲੌਗ ਸਟਾਰਟ ਕਰਦੇ ਹਾਂ। ਹੁਣ ਇਹਨੂੰ ਵਾਸ਼ ਕਰਨ ਲੱਗੇ ਹਾਂ। ਤੇਲ ਐਡ ਕਰਨਾ ਵਾ, ਧਨੀਆ ਤੇ ਹਰੀ ਮਿਰਚੀ। ਆਲੂ ਸਾਡੇ ਬਣ ਕੇ ਰੈਡੀ ਹੋ ਚੁੱਕੇ ਨੇ, ਚਾਟ ਦੀ ਤਿਆਰੀ। ਪਕੌੜੀਆਂ ਐਡ। ਚਾਟ ਵਾਸਤੇ ਦਹੀਂ ਅਸੀਂ ਗਾੜਾ ਪਾਉਂਦੇ ਆ। ਪਕੌੜੇ ਮੱਠੀਆਂ ਸਾਡੇ ਘਰ ਹੀ ਪਈਆਂ ਹੋਈਆਂ ਸੀਗੀਆਂ। ਹੈਲੋ ਗਾਇਸ, ਅੱਜ ਅਸੀਂ ਬਣਾਉਣ ਜਾ ਰਹੇ ਹਾਂ ਸਟ੍ਰੀਟ ਸਟਾਈਲ ਪਾਲਕ ਪਕੌੜੇ ਦੀ ਚਾਟ, ਜੋ ਕਿ ਖਾਣ ਦੇ ਵਿੱਚ ਬਹੁਤ ਹੀ ਟੇਸਟੀ ਹੁੰਦੀ ਹੈ ਤੇ ਜਿਹੜਾ ਵੀ ਇਸ ਚਾਟ ਨੂੰ ਖਾਏਗਾ ਤੇ ਉਹ ਬਾਕੀ ਸਾਰੀਆਂ ਚਾਟ ਨੂੰ ਭੁੱਲ ਜਾਏਗਾ। ਚਲੋ ਫਿਰ ਅਸੀਂ ਬਲੌਗ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਡੰਡੀਆਂ ਨੂੰ ਕੱਟ ਲਵਾਂਗੇ ਤੇ ਉਸ ਤੋਂ ਬਾਅਦ ਅਸੀਂ ਇਹਨੂੰ ਪਾਣੀ ਦੇ ਵਿੱਚ ਵਾਸ਼ ਕਰਾਂਗੇ। ਪਾਣੀ ਦੇ ਵਿੱਚ ਅਸੀਂ ਦੋ ਤਿੰਨ ਵਾਰੀ ਵਾਸ਼ ਕਰਨਾ ਵਾ, ਇਸ ਕਰਕੇ ਕਿ ਇਹਦੀ ਮਿੱਟੀ ਨਿਕਲ ਜਾਵੇ ਤੇ ਉਸ ਤੋਂ ਬਾਅਦ ਅਸੀਂ ਇਹਦੀ ਚੋਪਿੰਗ ਕਰਦੇ ਹਾਂ। ਹੁਣ ਅਸੀਂ ਕੱਟਣਾ ਸ਼ੁਰੂ ਕਰਦੇ ਹਾਂ। ਅਸੀਂ ਇਹਨੂੰ ਬਰੀਕ ਬਰੀਕ ਕੱਟਣਾ ਹੈ ਕਿ ਜ਼ਿਆਦਾ ਮੋਟੇ ਨਹੀਂ ਕਰਨਾ, ਕਿਉਂਕਿ ਬਰੀਕ ਰੱਖਾਂਗੇ ਤੇ ਫਿਰ ਪਕੌੜੇ ਜ਼ਿਆਦਾ ਅੱਛੇ ਬਣਨਗੇ ਸਾਡੇ। ਹੁਣ ਅਸੀਂ ਪਾਲਕ ਨੂੰ ਕੱਟ ਲਿਆ ਵਾ ਤੇ ਹੁਣ ਇਹਨੂੰ ਵਾਸ਼ ਕਰਨ ਲੱਗੇ। ਜਿਸ ਤਰ੍ਹਾਂ ਕਿ ਤੁਹਾਨੂੰ ਦੱਸਿਆ ਕਿ ਦੋ ਤਿੰਨ ਵਾਰ ਪਾਣੀ ਦੇ ਵਿੱਚ ਹੀ ਅਸੀਂ ਇਹਨੂੰ ਵਾਸ਼ ਕਰਾਂਗੇ ਤੇ ਵਾਸ਼ ਕਰਕੇ ਅਸੀਂ ਦੂਜੇ ਬਰਤਨ ਦੇ ਵਿੱਚ ਕੱਢ ਦਵਾਂਗੇ ਇਹਨੂੰ। ਹੁਣ ਅਸੀਂ ਕੜਾਈ ਦੇ ਵਿੱਚ ਰਿਫਾਈਨਡ ਐਡ ਕਰਨ ਜਾ ਰਹੇ ਹਾਂ। ਜਦੋਂ ਸਾਡਾ ਰਿਫਾਈਨਡ ਗਰਮ ਹੋ ਜਾਏਗਾ ਤੇ ਅਸੀਂ ਫਿਰ ਪਕੌੜੇ ਕੱਢਾਂਗੇ। ਇੰਨੀ ਦੇਰ ਤੱਕ ਅਸੀਂ ਵੇਸਣ ਦਾ ਜਿਹੜਾ ਮਟੀਰੀਅਲ ਉਹ ਰੈਡੀ ਕਰਦੇ ਹਾਂ। ਚੌਪ ਕੀਤੀ ਹੋਈ ਜਿਹੜੀ ਪਾਲਕ ਸੀ ਉਹਨੂੰ ਅਸੀਂ ਐਡ ਕਰਨ ਜਾ ਰਹੇ ਹਾਂ। ਉਸ ਤੋਂ ਬਾਅਦ ਅਸੀਂ ਪਾਵਾਂਗੇ ਲਸਣ ਅਦਰਕ ਦੀ ਪੇਸਟ, ਥੋੜੀ ਅਸੀਂ ਹਿੰਗ ਪਾਣੀ ਆ, ਅੱਧਾ ਚਮਚ, ਹਰੀਆਂ ਮਿਰਚਾਂ ਚੌਪ ਕੀਤੀਆਂ ਹੋਈਆਂ, ਧਨੀਆ ਚੌਪ ਕੀਤਾ ਹੋਇਆ, ਥੋੜਾ ਜਿਹਾ ਅਮਚੂਰ ਐਡ ਕਰਾਂਗੇ, ਅੱਧਾ ਚਮਚ ਨਮਕ, ਗਰਮ ਮਸਾਲਾ ਅੱਧਾ ਚਮਚ, ਅੱਧੇ ਚਮਚ ਤੋਂ ਘੱਟ ਹਲਦੀ, ਲਾਲ ਮਿਰਚੀ ਅੱਧੇ ਚਮਚ ਤੋਂ ਘੱਟ, ਥੋੜੀ ਜਿਹੀ ਅਜਵਾਇਣ ਤੇ ਅੱਧਾ ਚਮਚ ਜੀਰਾ। ਉਸ ਤੋਂ ਬਾਅਦ ਅਸੀਂ ਕਰਾਂਗੇ ਵੇਸਣ ਨੂੰ ਐਡ ਇੱਕ ਕੌਲੀ। ਹੁਣ ਸਾਰੇ ਮਸਾਲੇ ਸਾਡੇ ਮਿਕਸ ਹੋ ਗਏ ਨੇ। ਹੁਣ ਅਸੀਂ ਥੋੜਾ ਥੋੜਾ ਪਾਣੀ ਐਡ ਕਰਾਂਗੇ। ਇੱਕਦਮ ਸਾਰਾ ਪਾਣੀ ਨਹੀਂ ਵੇਸਣ ਦੇ ਚ ਪਾ ਦੇਣਾ, ਕਿਉਂਕਿ ਨਹੀਂ ਤੇ ਫਿਰ ਪਕੌੜੇ ਅੱਛੀ ਤਰ੍ਹਾਂ ਨਹੀਂ ਬਣਨਗੇ। ਇੱਕ ਚਮਚ ਅਸੀਂ ਇਹਦੇ ਵਿੱਚ ਤੇਲ ਐਡ ਕਰਨਾ ਵਾ, ਇਹਦੇ ਨਾਲ ਪਕੌੜੇ ਸਾਡੇ ਬਹੁਤ ਸੌਫਟ ਤੇ ਅੱਛੇ ਬਣਨਗੇ। ਮਟੀਰੀਅਲ ਸਾਡਾ ਬਣ ਕੇ ਰੈਡੀ ਹੋ ਗਿਆ ਹੈ। ਹੁਣ ਅਸੀਂ ਇੱਕ ਇੱਕ ਕਰਕੇ ਪਕੌੜੇ ਕੱਢਦੇ ਹਾਂ। ਆਇਲ ਵੀ ਸਾਡਾ ਪੂਰੀ ਤਰ੍ਹਾਂ ਗਰਮ ਹੋ ਗਿਆ ਆ। ਪਕੌੜੇ ਸਾਡੇ ਹਾਫ ਫਰਾਈ ਹੋ ਗਏ ਨੇ, ਹੁਣ ਅਸੀਂ ਇਹਨਾਂ ਨੂੰ ਬਾਹਰ ਕੱਢਦੇ ਹਾਂ। ਇੱਕ ਵਾਰੀ ਅਸੀਂ ਫਰਾਈ ਕਰਕੇ ਇਹਨਾਂ ਨੂੰ ਬਾਹਰ ਕੱਢ ਲਿਆ। ਅਸੀਂ ਹੁਣ ਦੁਬਾਰਾ ਫਰਾਈ ਕਰਨ ਲੱਗੇ ਹਾਂ। ਦੁਬਾਰਾ ਫਰਾਈ ਅਸੀਂ ਕਿਉਂ ਕਰਨ ਲੱਗੇ ਹਾਂ ਕਿ ਇਹ ਕ੍ਰਿਸਪੀ ਹੋ ਜਾਣ ਤੇ ਅਸੀਂ ਇਹਦੀ ਬਣਾਉਣੀ ਆ ਚਾਟ। ਪਕੌੜੇ ਸਾਡੇ ਪ੍ਰੋਪਰ ਤਰੀਕੇ ਨਾਲ ਫਰਾਈ ਹੋ ਚੁੱਕੇ ਨੇ ਤੇ ਇਸ ਤੋਂ ਬਾਅਦ ਅਸੀਂ ਬਣਾਉਂਦੇ ਹਾਂ ਧਨੀਏ ਵਾਲੇ ਆਲੂ। ਸਭ ਤੋਂ ਪਹਿਲਾਂ ਅਸੀਂ ਜੀਰਾ ਪਾਵਾਂਗੇ ਅੱਧਾ ਚਮਚ, ਅੱਧਾ ਚਮਚ ਨਮਕ, ਅੱਧੇ ਚਮਚ ਤੋਂ ਘੱਟ ਲਾਲ ਮਿਰਚ। ਉਸ ਤੋਂ ਬਾਅਦ ਅਸੀਂ ਪਾਵਾਂਗੇ ਆਲੂ।
ਆਲੂ ਪਾਉਣ ਦੇ ਨਾਲ ਚਾਟ ਦਾ ਸਵਾਦ ਬਹੁਤ ਹੀ ਅੱਛਾ ਆਏਗਾ। ਤੇ ਨਾਲ ਅਸੀਂ ਪਾਵਾਂਗੇ, ਅਸੀਂ ਮਿਕਸਰ ਦੇ ਵਿੱਚ ਅਸੀਂ ਗ੍ਰਾਈਂਡ ਕਰਕੇ ਲਿਆਏ ਹੋਏ ਹਾਂ ਧਨੀਆ ਤੇ ਹਰੀ ਮਿਰਚੀ। ਆਲੂ ਸਾਡੇ ਬਣ ਕੇ ਰੈਡੀ ਹੋ ਚੁੱਕੇ ਨੇ ਤੇ ਹੁਣ ਅਸੀਂ ਬਣਾਉਂਦੇ ਆ ਇਮਲੀ ਦੀ ਚਟਨੀ। ਆਲੂਆਂ ਨੂੰ ਕੱਢਦੇ ਆ ਬਾਹਰ ਤੇ ਉਸ ਤੋਂ ਬਾਅਦ ਅਸੀਂ ਬਣਾਵਾਂਗੇ ਇਮਲੀ ਦੀ ਚਟਨੀ। ਇਮਲੀ ਦੀ ਚਟਨੀ ਨਾ ਹੋਵੇ ਤੇ ਚਾਟ ਦਾ ਸਵਾਦ ਹੀ ਨਹੀਂ ਆਉਂਦਾ। ਅਸੀਂ ਬਣਾਉਣ ਲੱਗੇ ਆ ਇਮਲੀ ਦੀ ਚਟਨੀ। ਗਿਟਕਾਂ ਜਿਹੜੀਆਂ ਨੂੰ ਇੱਕ ਸਾਈਡ ਤੇ ਕਰ ਲੈਣਾ ਤੇ ਜਿਹੜਾ ਉਹਦਾ ਰਸਾ ਉਹਨੂੰ ਇਹਦੇ ਵਿੱਚ ਐਡ ਕਰ ਦੇਣਾ ਵਾ। ਤੇ ਉਸ ਤੋਂ ਬਾਅਦ ਅਸੀਂ ਪਾਵਾਂਗੇ ਗੁੜ, ਥੋੜਾ ਜਿਹਾ ਅਸੀਂ ਗੁੜ ਐਡ ਕਰਨਾ ਵਾ। ਤੇ ਹੁਣ ਅਸੀਂ ਇਹਨੂੰ ਅੱਛੀ ਤਰ੍ਹਾਂ ਮਿਕਸ ਕਰਦੇ ਹਾਂ। ਗੁੜ ਸਾਡਾ ਅੱਛੀ ਤਰ੍ਹਾਂ ਮੈਲਟ ਹੋ ਚੁੱਕਾ ਵਾ। ਹੁਣ ਅਸੀਂ ਇਹਦੇ ਵਿੱਚ ਫੂਡ ਕਲਰ ਐਡ ਕਰਨ, ਫੂਡ ਕਲਰ ਤੁਸੀਂ ਸਕਿਪ ਵੀ ਕਰ ਸਕਦੇ ਹੋ, ਪਰ ਅਸੀਂ ਐਡ ਕਰਨ ਜਾ ਰਹੇ ਕਿਉਂਕਿ ਇਹਦੇ ਨਾਲ ਕਲਰ ਅੱਛਾ ਆਉਂਦਾ ਹੈ। ਉਸ ਤੋਂ ਬਾਅਦ ਅਸੀਂ ਹਲਕਾ ਜਿਹਾ ਨਮਕ ਪਾਵਾਂਗੇ, ਅੱਧੇ ਚਮਚ ਤੋਂ ਘੱਟ ਦੇਗੀ ਮਿਰਚ ਤੇ ਅੱਧੇ ਚਮਚ ਤੋਂ ਘੱਟ ਹੀ ਲਾਲ ਮਿਰਚ। ਇਮਲੀ ਦੀ ਚਟਨੀ ਬਣ ਕੇ ਸਾਡੀ ਰੈਡੀ ਹੋ ਗਈ ਹੈ। ਤੇ ਹੁਣ ਅਸੀਂ ਕਰਦੇ ਹਾਂ ਚਾਟ ਦੀ ਤਿਆਰੀ। ਸਾਡੇ ਪਕੌੜੇ ਵੀ ਬਣ ਕੇ ਰੈਡੀ ਹੋ ਚੁੱਕੇ ਨੇ, ਸਾਡੀ ਇਮਲੀ ਦੀ ਚਟਨੀ ਵੀ ਬਣ ਕੇ ਰੈਡੀ ਹੋ ਚੁੱਕੀ ਹੈ, ਆਲੂ ਵੀ ਬਣ ਕੇ ਰੈਡੀ ਹੋ ਚੁੱਕੇ ਨੇ। ਤੇ ਹੁਣ ਅਸੀਂ ਬਣਾਉਂਦੇ ਹਾਂ ਦਹੀਂ, ਉਹ ਵੀ ਪਕੌੜੀਆਂ ਵਾਲਾ। ਹੁਣ ਅਸੀਂ ਇਹਨੂੰ ਅੱਛੀ ਤਰ੍ਹਾਂ ਫੈਂਟਾ ਮਾਰਦੇ ਹਾਂ। ਫੈਂਟਾ ਮਾਰ ਕੇ ਤੇ ਫਿਰ ਅਸੀਂ ਇਹਦੇ ਵਿੱਚ ਸਪਾਈਸਿਸ ਐਡ ਕਰਦੇ ਹਾਂ। ਦਹੀਂ ਨੂੰ ਅਸੀਂ ਅੱਛੀ ਤਰ੍ਹਾਂ ਫੈਂਟ ਲਿਆ ਤੇ ਹੁਣ ਅਸੀਂ ਕਰਦੇ ਹਾਂ ਪਕੌੜੀਆਂ ਐਡ। ਉਸ ਤੋਂ ਬਾਅਦ ਅਸੀਂ ਐਡ ਕਰਦੇ ਹਾਂ ਧਨੀਆ, ਰੋਸਟ ਕੀਤਾ ਹੋਇਆ ਜੀਰਾ, ਅੱਧੇ ਚਮਚ ਤੋਂ ਘੱਟ ਨਮਕ, ਥੋੜਾ ਜਿਹਾ ਗਰਮ ਮਸਾਲਾ। ਤੇ ਹੁਣ ਅਸੀਂ ਕਰਦੇ ਹਾਂ ਮਿਕਸ। ਚਾਟ ਵਾਸਤੇ ਦਹੀਂ ਅਸੀਂ ਗਾੜਾ ਰੱਖਣਾ ਵਾ ਤੇ ਦਹੀਂ ਬਣ ਕੇ ਸਾਡਾ ਰੈਡੀ ਹੋ ਗਿਆ ਤੇ ਪਲੇਟ ਤਿਆਰ ਕਰਦੇ ਹਾਂ। ਪਲੇਟ ਦੇ ਵਿੱਚ ਪਾਉਂਦੇ ਹਾਂ ਪਕੌੜੇ, ਉਸ ਤੋਂ ਬਾਅਦ ਅਸੀਂ ਪਾਵਾਂਗੇ ਆਲੂ। ਫਿਰ ਅਸੀਂ ਇਹਨੂੰ ਮੱਠੀ ਨੂੰ ਤੋੜ ਕੇ, ਮੱਠੀਆਂ ਸਾਡੇ ਘਰ ਹੀ ਪਈਆਂ ਹੋਈਆਂ ਸੀਗੀਆਂ, ਤੇ ਜੇਕਰ ਤੁਸੀਂ ਮੱਠੀਆਂ ਦਾ ਬਲੌਗ ਦੇਖਣਾ ਚਾਹੁੰਦੇ ਹੋ ਤੇ ਤੁਸੀਂ ਸਾਡੇ ਚੈਨਲ ਤੇ ਦੇਖ ਸਕਦੇ ਹੋ। ਲਾਲ ਚਟਨੀ।